ਅਲੀ ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਰੰਗਾ ਵਾਲਿਆਂ ਨੂੰ ਉਹਦੀ ਅਸੀਂ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੰਕਾਰ ਸਿੰਘ ਸਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਹਾਂਜੀ ਮਾਨਯੋਗ ਐਸਐਸਪੀ ਸਾਹਿਬ ਖਨਾ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਗਨ ਡੀਐਸਪੀ ਸਬਡਿਵੀਜ਼ਨ ਸ਼੍ਰੀ ਅਮੰਦ ਪਾਟੀ ਜੀ ਐਸਐਸਟ ਸੱਦਰ ਸੁਖਵਿੰਦਰ ਸਿੰਘ ਜੀ ਸਪੈਸ਼ਲ ਬ੍ਰਾਂਚ ਇਨਚਾਰਜ ਜਰਨੈਲ ਸਿੰਘ ਜੀ ਇਹਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਬਿਹਤਰੀਨ ਕੰਮ ਕਰਦੇ ਹੋਏ 448 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ ਦੋ ਮੁਕਦਮੇ ਦਰਜ ਹੋਏ ਜੀ ਮੁਕਦਮਾ ਨੰਬਰ 12 13 ਰੈਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਵਾਈਲਡਲਾਈਫ ਪ੍ਰੋਟੈਕਸ਼ਨ ਐਕਟ ਐਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ ਦੇ ਤਹਿਤ ਅਸੀਂ ਇਹ ਮੁਕਦਮੇ ਦਰਜ ਕੀਤੇ ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ ਜਿਹੜਾ ਪਹਿਲਾ ਮੁਕੱਦਮਾ ਹੈ ਜੀ ਮੁਕੱਦਮਾ ਨੰਬਰ 12 ਉਹਦੇ ਵਿੱਚ 400 ਗੱਟੂ ਬਰਾਮਦ ਹੋਏ ਨੇ ਜੀਟੀ ਰੋਡ ਖੰਨਾ ਦੇ ਉੱਤੇ ਚੈਕਿੰਗ ਕਰਦਿਆਂ ਹੋਇਆ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ 400 ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਇਹਨਾਂ ਨੂੰ ਇੰਟਰਸੈਪਟ ਕੀਤਾ ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ ਔਨ ਯੂਜ਼ ਸੇਲ ਆਫ ਸੇਲ ਪਰਚੇਸ ਆਫ ਚਾਈਨਾ ਡੋਰ ਉਸ ਵਿੱਚ ਇਹ ਬਰਾਮਦ ਕੀ ਹੋਈ ਹੈਗੀ ਹੈ ਦੂਸਰਾ ਹੈਗਾ ਜੀ ਮੁਕੱਦਮਾ ਨੰਬਰ 13 ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਉਹ 48 ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾ ਵਾਲਿਆਂ ਨੂੰ ਉਹਦੀ ਅਸੀਂ ਦੌਰਾਨੀ ਚੈਕਿੰਗ ਚੌਂਕੀ ਕੋਟ ਦੇ ਸਾਹਮਣੇ ਚੈਕਿੰਗ ਕਰਦੇ ਹੋਏ ਇਸ ਨੂੰ ਰਿਕਵਰ ਕੀਤਾ ਮੈਨੂੰ ਕਿੱਥੋਂ ਆ ਰਹੇ ਸੀ ਜੋੜ ਜੜੀ ਹੈ ਜੇ 400 ਗੱਟੂ ਕਿਥੋਂ ਆ ਗਈ ਕਿਥੇ ਇਹਨਾਂ ਨੂੰ ਸਪਲਾਈ ਕਰਨਾ ਸੀ ਜੀ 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 ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ ਦੇਖੋ ਪਰਪਸ ਤਾਂ ਬੇਸਿਕਲੀ ਇਜ਼ ਈਜ਼ੀ ਮਨੀ ਸਸਤਾ ਸਮਾਨ ਖਰੀਦੋ ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ ਠੀਕ ਹੈ ਪਰ ਇਹ ਹਾਂਜੀ ਪਰ ਮੇਨ ਟਾਰਗੇਟ ਤਾਂ ਖੰਨੇ ਦਾ ਜੇ ਕੋਈ ਹੋਰ ਵੀ ਕੁਛ ਆ ਨਾ ਕਿ ਖੰਨੇ ਦਾ ਹੀ ਸੀ ਜੀ ਮੇਨਲੀ ਜੋ ਸਾਡੇ ਹੁਣ ਤੱਕ ਪੁੱਛ ਗਿਛ ਵਿੱਚ ਸਾਹਮਣੇ ਆਇਆ ਹੈਗਾ ਹੈ ਜਿਹੜਾ ਆਸ਼ੂ ਸੀ ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ ਉਹ ਇੱਥੇ ਪੈਦ ਚਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ ਮੈਡਮ ਜਿਵੇਂ ਤੁਸੀਂ ਇਹਨਾਂ ਨੂੰ ਫੜਿਆ ਹੈ ਜਿਵੇਂ ਇਹਨਾਂ ਨੂੰ ਫੜਿਆ ਹੈ ਜਿੱਥੋਂ ਮਾਲ ਆਇਆ ਹੈ ਮਿੱਥੋਂ ਮਾਲ ਆਇਆ ਉੱਥੇ ਇਨਕੁਆਰੀ ਵੀ ਹੋ ਗਈ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਹੈ ਸਮਾਨ ਨੂੰ ਉੱਥੇ ਵੀ ਕੋਈ ਜਦੋਂ ਬਰਜੇ ਬਿਲਕੁਲ ਜੀ ਅਸੀਂ ਬੈਕਵਰਡ ਤੇ ਫੋਰਵਰਡ ਲਿੰਕੇਜਸ ਅੱਗੇ ਕਿਹਨੂੰ ਵੇਚਣ ਜਾ ਰਹੇ ਅਸੀਂ ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ-ਕਿੱਥੇ ਹੋਰ ਸਪਲਾਈ ਕਰ ਰਹੇ ਨੇ ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੇ ਹਾਂ ਇਹਦੇ ਉੱਤੇ ਜੀ 223 125 1 ਕੁੰਜਾ ਤੇ ਉਹ ਨਤੀਆ ਇਨ ਲਾਈਫ ਪ੍ਰੋਟੈਕਸ਼ਨ ਐਕਟ 15 এনवायरमेंट ਪ੍ਰੋਟੈਕਸ਼ਨ ਐਕਟ ਦੇ ਤਹਿਤ ਮੁਕਦਮੇ ਦਰਜ ਹੋਏ। ਮੈਮ ਜਿਹੜਾ ਇੱਥੇ ਕੰਮ ਇਹ ਵਿੱਚ ਹੋ ਜੇ ਦੁਕਾਨਦਾਰਾਂ ਤੇ ਕਿਉਂ ਸਟੇਕ ਕਰੰਜਾ ਉਹ ਤਾਂ ਹੀ ਕਰੋ ਨਹੀਂ ਕਰ ਲਈ। ਦੇਖੋ ਸਾਡੀ ਟੀਮ ਨੇ ਤੁਹਾਡੀ ਦੇਖੋ ਬਰਾਮਦਗੀ ਬਹੁਤ ਕੁਝ ਬੋਲਦੀ ਹੈ ਕਿ ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ ਇੰਦਰ ਪਾਸਟ ਆਲਸੋ ਅਸੀਂ ਲਗਾਤਾਰ ਜਿੰਨੀਆਂ ਕਾਈਕ ਸੇਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ ਸਾਰੀਆਂ ਪੁਲਿਸ ਦੀਆਂ ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ ਸੋ ਇਸ ਦੀ ਸੇਲ ਪਰਚੇਸ ਸ਼ੁੱਡ ਨਾਟ ਬੀ ਇਨਕਰੇਜਡ ਇਨ ਐਨੀ ਵੇ ਅਮਰ ਜਿਵੇਂ ਕੱਲ ਬਚਪਨ ਤੇ ਆਲੇਗਾ ਕੱਲ ਤੋਂ ਆਪਣਾ ਟੀਟੂਸ ਕਰਦੇ ਹਾਂ ਅਸੀਂ ਪੂਰੇ ਐਕਟਿਵ ਹੈਗੇ ਆਂ ਜੀ ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ ਮਾਣੋਗੇ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ ਜੀ ਮੈਡਮ ਕੋਈ ਫੋਨ ਨੰਬਰ ਐਸਾ ਜਿਹਦੇ ਉੱਪਰ ਜੇ ਕੋਈ ਮਤਲਬ ਡੋਰ ਤੰਗੜਾ ਰਿਹਾ ਹੈ ਚੈਨਲ ਡੋਰ ਨਾਲ ਕੋਈ ਤੁਹਾਨੂੰ ਮਤਲਬ ਕਨੈਕਟ ਕਰਨਾ ਚਾਹੁੰਦਾ ਹੋਵੇ ਕੋਈ ਐਸਾ ਨੰਬਰ ਬਿਲਕੁਲ ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਆ ਜੀ ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱ ਆਵਾਂਗੇ ਰੀਡ ਕਰਾਂਗੇ ਚੈੱਕ ਕਰਾਂਗੇ ਪਹਿਲੇ ਕਿ ਬੱਚਿਆਂ ਵੱਲੋਂ ਵੱਡੇ ਡੀਜੀ ਸਪੀਕਰ ਲਾ ਕੇ ਉਜੜਵਾਜੀ ਕੀਤੀ ਜਾਂਦੀ ਉਹਨਾਂ ਤੇ ਕੀ ਕਾਰਵਾਈ ਹੋਜੀ ਦੇਖੋ ਵੈਸੇ ਡੀਜੀ ਦੇ ਜਿਹੜੇ ਟਾਈਮ ਹੈਗੇ ਨੇ ਉਹ ਨਾਈਟ ਟਾਈਮ ਦੇ ਵਿੱਚ ਮੋਸਟਲੀ ਬੈਂਡ ਹੈਗਾ ਉਹ ਲੋਕਲ ਛੋਟੇ ਛੋਟੇ ਲੜਕੇ ਜਿਹੜੇ ਹੈਗੇ ਨੇ ਉਹ ਮੋਸਟਲੀ ਆਪਣੇ ਰੈਜ਼ਿਡੈਂਸ ਤੱਕ ਹੀ ਲਗਾਉਂਦੇ ਨੇ ਪਰ ਜੇ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਪਬਲਿਕ ਨਿਊਜੈਂਸ ਕ੍ਰੀਏਟ ਕਰੇਗਾ ਵੀਲ ਸ਼ੋਰਲੀ ਚੈੱਕ ਇਟ ਪਬਲਿਕ ਟੀਮ ਐਸੀ ਜਣਾ ਚਲੂ ਜੇ ਗਲਤ ਕੁਝ ਹੋਇਆ ਦੇਖੋ ਜੀ ਬਸੰਤ ਪੰਚਮੀ ਦਾ ਤਿਉਹਾਰ ਹੈਗਾ ਹੈ ਬੜੀ ਹੋਸ਼ੋ ਹੁਲਾਸ ਨਾਲ ਮਨਾਇਆ ਜਾਂਦਾ ਹੈ ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਹੈ ਕਿ ਆਪਾਂ ਇਸ ਨੂੰ ਮਨਾਈਏ ਪਰ ਇਹ ਜਾਨਲੇਵਾ ਨਹੀਂ ਹੋਣਾ ਚਾਹੀਦਾ ਪਤੰਗ ਇੱਕ ਬਹੁਤ ਵਧੀਆ ਸ਼ੌਂਕ ਦੀ ਗੱਲ ਹੈ ਬੱਚੇ ਬੜੇ ਚਾਅ ਨਾਲ ਉਡਾਉਂਦੇ ਨੇ ਪਰ ਡੋਰ ਜਿਹੜੀ ਹੈਗੀ ਚਾਈਨਾ ਡੋਰ ਦੇ ਨਾਲ ਅਸੀਂ ਕਿਸੇ ਪੰਛੀ ਨੂੰ ਕਿਸੇ ਇਨਸਾਨ ਦੀ ਜਾਨ ਨੂੰ ਖਤਰਾ ਹੋਵੇ ਇਹ ਬੇहद ਨਿੰਦਣਯੋਗ ਹੈਗਾ ਤੇ ਅਸੀਂ ਬਖਸ਼ਾਂਗੇ ਨਹੀਂ ਜੇ ਕਿਸੇ ਦੇ ਕੋਲੇ ਇਸ ਦਾ ਇਸਤੇਮਾਲ ਕੀਤਾ ਕਰਦਾ ਪਾਇਆ ਗਿਆ ਹੈਗਾ ਜਾਂ ਕੋਈ ਫੇਚਿੰਗ ਖਰੀਦਣ ਆਇਆ ਹੈ ਜੀਪੀ ਸਾਹਿਬ ਇੱਕ ਪਲੀਜ਼ ਜੀ ਇਹ ਜਿਹੜੀ ਸੈਕਸ਼ਨ ਦੇ ਅੰਡਰ ਲਾਈ ਹੈ ਜੀ ਇਹਨਾਂ ਦੇ ਉੱਪਰ ਉਹਦੇ ਅੰਡਰ ਕਿੰਨੀ ਇੰਪਲੀਮੈਂਟਮੈਂਟ ਦਾ ਹੈਗਾ ਅਨਟਾਈਟਲਮੈਂਟ ਇਹ ਕੁਝ ਹੋਸੀ ਹਾਂਜੀ ਆ ਜਦੋਂ ਅਸੀਂ ਵਾਈਲਡ ਲਾਈਫ ਤੇ এনवायरमेंट ਪ੍ਰੋਟੈਕਸ਼ਨ ਐਕਟ ਲਗਾ ਦਿੰਨੇ ਹੈਗੇ ਆ ਤਾਂ ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ